ਪੰਜਾਬ ਦੀ ਇਕਨੋਮੀ ਜਿਹੜੀ ਹੈ, ਉਹ ਇਸ ਫਸਲ ਤੇ ਖੜਦੀ ਹੈ, ਝੋਨੇ ਤੇ ਖੜਦੀ ਹੈ। ਪੰਜਾਬ ਦੇ ਬਾਜ਼ਾਰਾਂ 'ਚ ਰੌਣਕਾਂ, ਪੰਜਾਬ ਦੇ ਛੋਟੇ-ਛੋਟੇ ਅੱਡਿਆਂ 'ਚ ਰੌਣਕਾਂ, ਪੰਜਾਬ ਦੇ ਵਿੱਚ ਟਰੈਕਟਰ, ਮੋਟਰਸਾਈਕਲ, ਗੱਡੀਆਂ, ਪੰਜਾਬ ਦੇ ਵਿਆਹ, ਸਾਰਾ ਕੁਝ ਸਰ ਇਸ ਫਸਲਾਂ ਤੇ ਹੁੰਦੇ ਆ। 5 ਲੱਖ ਏਕੜ ਸਾਡੀ ਫਸਲ ਖਰਾਬ ਹੋ ਗਈ, ਪੰਜਾਬ ਦੀ ਇਕਨੋਮੀ ਤਹਿਸ ਨਹਿਸ ਹੋ ਗਈ। ਸਰ, ਜਿਨ੍ਹਾਂ ਘਰਾਂ ਦੇ ਵਿੱਚ ਗ੍ਰਹਿਣੀਆਂ ਸਰ ਧੂੜ ਵਾਲੀ ਜੁੱਤੀ ਲੈ ਕੇ ਨਹੀਂ ਵੜਨ ਦਿੰਦੀਆਂ ਸੀ, ਅੱਜ ਉਹ ਘਰ ਦੇ ਘਰ ਸਰ ਜਿਹੜੇ ਆ, ਉਹ ਮਿੱਟੀ ਨਾਲ ਹੋ ਗਏ ਸਰ। ਪਿਛਲਿਆਂ ਸਮਿਆਂ ਦੇ ਵਿੱਚ ਜਦੋਂ ਧਾੜਵੀ ਆਉਂਦੇ ਸੀ, ਲੁੱਟਾਂ ਖੋਹਾਂ, ਉਹ ਫਰਕ। ਫਿਰ ਅਜੋਕੇ ਸਮੇਂ ਸਰ 47 ਦੀ ਵੰਡ, ਪੰਜਾਬ ਨੂੰ ਅਪਾਹਿਜ ਕਰਤਾ, ਅੰਗਹੀਣ ਕਰਤਾ। ਪੰਜਾਬ ਦੇ ਆਪਣੇ ਮਾਰੇ ਗਏ ਸਰ, ਪੰਜਾਬ ਫਿਰ ਖੜਾ ਹੋਇਆ। ਇਹਨਾਂ ਵਿੱਚੋਂ ਕੁਝ ਫੱਟ ਸਰ ਪਰਾਏ ਬਗਾਨਿਆਂ ਨੇ ਦਿੱਤੇ, ਕੁਝ ਆਪਣਿਆਂ ਨੇ ਦਿੱਤੇ, ਕੁਝ ਕੁਦਰਤ ਵੱਲੋਂ। ਫਿਰ 84 ਚ ਪੰਜਾਬ ਦੇ ਕੇਸ ਨੋਚੇ ਗਏ, ਪੰਜਾਬ ਦੇ ਧਾਰਮਿਕ ਸਥਾਨਾਂ ਤੇ ਹਮਲੇ ਹੋਏ, ਪੰਜਾਬ ਦੇ ਆਪਣੇ ਮਾਰੇ ਗਏ ਸਰ, ਗਲਾਂ 'ਚ ਟਾਇਰ ਪਾ ਕੇ। ਫਿਰ 88 ਚ ਕੁਦਰਤੀ ਆਫਤਾਂ ਨਾਲ ਪੰਜਾਬ ਡੁੱਬਿਆ। ਤੇ ਉਸ ਤੋਂ ਬਾਅਦ ਸਰ ਹਾਲ ਹੀ ਦੇ ਵਿੱਚ 2000 ਦੇ ਸਮੇਂ ਦੇ ਵਿੱਚ ਪੰਜਾਬ ਦੇ ਸੁੰਦਰ ਚਿਹਰੇ ਦੇ ਉੱਤੇ ਤੇਜ਼ਾਬ ਸੁੱਟਿਆ ਗਿਆ ਨਸ਼ੇ ਦਾ, ਚਿੱਟੇ ਦਾ, ਤੇ ਪੰਜਾਬ ਨੂੰ ਖਰਾਬ ਕੀਤਾ ਗਿਆ। ਤੇ ਅੱਜ ਸਰ ਪੰਜਾਬ ਫਿਰ ਫੱਟੜ ਹੈ। ਪੰਜਾਬ ਦੇ ਜ਼ਖਮ, ਪੰਜਾਬ ਦੇ ਇਸ ਵਕਤ ਸਰ ਖੂਨ ਰਸ ਰਿਹਾ। ਤੇ ਅਸੀਂ ਉਹ ਇੱਥੇ ਗੱਲ ਕਰਨ ਆਏ ਹਾਂ, ਕੌਣ ਜ਼ਿੰਮੇਦਾਰ, ਕੀ ਸਿਚੁਏਸ਼ਨ ਹੈ ਸਰ? 5 ਲੱਖ ਕਿੱਲਾ, 5 ਲੱਖ ਏਕੜ ਕਹਿਣਾ ਸੌਖਾ ਹੈ।